ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਨਾਨ ਟੀਚਿੰਗ ਸਟਾਫ ਭਰਤੀ ਦੋ ਹਜ਼ਾਰ ਚੌਵੀ ਦਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ। ਵੱਖ-ਵੱਖ ਪੋਸਟਾਂ ਤੇ ਭਰਤੀਆਂ ਦਾ ਨੋਟੀਫਿਕੇਸ਼ਨ ਹੈ ਜੋ ਆਊਟ ਕੀਤਾ ਗਿਆ। ਰੈਗੂਲਰ ਭਰਤੀਆਂ ਨੇ, ਇਸ ਦੇ ਵਿੱਚ ਅਪਲਾਈ ਤੁਸੀਂ ਕਰ ਸਕਦੇ ਹੋ ਅਗਰ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਸੰਤਾਲੀ ਸਾਲ ਤੱਕ ਹੈ। ਹਾਲਾਂਕਿ ਇਸ ਦੇ ਵਿੱਚ ਗਵਰਨਮੈਂਟ ਨੋਰਮਸ ਦੇ ਅੰਡਰ ਤੁਹਾਨੂੰ ਰਿਲੈਕਸੇਸ਼ਨ ਵੀ ਦਿੱਤਾ ਜਾਏਗਾ। ਤਨਖਾਹ ਦੀ ਗੱਲ ਕਰੀਏ ਤਾਂ ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਚੌਂਤੀ ਹਜ਼ਾਰ ਇੱਕ ਸੌ ਸੱਤਰ ਰੁਪਏ ਤੱਕ ਤੁਹਾਡੀ ਤਨਖਾਹ ਪਰ ਮੰਥ ਜਿਹੜੀ ਹੈ ਉਹ ਰਹਿਣ ਵਾਲੀ ਹੈ। ਰੈਗੂਲਰ ਪੋਸਟਾਂ ਨੇ ਔਰ ਇਸ ਦੇ ਵਿੱਚ ਕੁਝ ਪੋਸਟਾਂ ਦੇ ਲਈ ਐਗਜ਼ਾਮ ਕੰਡਕਟ ਕਰਵਾਇਆ ਜਾਏਗਾ, ਲੇਕਿਨ ਕੁਝ ਪੋਸਟਾਂ ਜਿਹੜੀਆਂ ਹੈਗੀਆਂ ਉਹ ਇੰਟਰਵਿਊ ਹੀ ਸਿਰਫ ਉਸਦੀ ਰਹੇਗੀ ਔਰ ਇੰਟਰਵਿਊ ਦੀ ਜੋ ਲਾਸਟ ਡੇਟ ਹੈ ਵੀ ਤੇਈ ਅਪ੍ਰੈਲ ਨੂੰ ਹੀ ਦੱਸੀ ਗਈ ਹੈ। ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਇਸੇ ਵੀਡੀਓ ਦੇ ਵਿੱਚ ਮਿਲੇਗੀ। ਵੀਡੀਓ ਪੂਰੀ ਦੇਖਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ ਚੱਲਦੇ ਹਾਂ ਨੋਟੀਫਿਕੇਸ਼ਨ ਤੋਂ। ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਇੱਕ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਜਿਸ ਦੇ ਵਿੱਚ ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਿਵੇਂ ਕਿ ਐਲ ਡੀ ਸੀ ਦੀ ਪੋਸਟ ਜਿਹੜੀ ਹੈਗੀ ਹੈ ਉਹ ਆਊਟ ਕੀਤੀ ਗਈ ਹੈ। ਅਗਰ ਏਜ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਪੰਜਾਹ ਸਾਲ ਦੇ ਕੈਂਡੀਡੇਟ ਇਸ ਦੇ ਵਿੱਚ ਅਪਲਾਈ ਕਰ ਸਕਦੇ ਨੇ। ਅਗਰ ਮੈਂ ਕੁਆਲੀਫਿਕੇਸ਼ਨ ਦੀ ਗੱਲ ਕਰਾਂ ਤਾਂ ਮੈਟ੍ਰਿਕੂਲੇਸ਼ਨ ਦੇ ਨਾਲ ਨਾਲ ਤੁਹਾਡੇ ਕੋਲ ਇੱਕ ਟਾਈਪਿੰਗ ਸਪੀਡ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਚਾਲੀ ਵਰਡ ਪਰ ਮਿੰਟ ਦੀ, ਨੌਲੇਜ ਹੋਣੀ ਚਾਹੀਦੀ ਹੈ ਤੁਹਾਨੂੰ ਸ਼ਾਰਟ ਹੈਂਡ ਦੀ। ਉਸ ਤੋਂ ਬਾਅਦ ਇੰਗਲਿਸ਼ ਤੁਸੀਂ ਬੋਲ ਸਕਦੇ ਹੋ, ਹਿੰਦੀ ਤੁਸੀਂ ਬੋਲ ਸਕਦੇ ਹੋ, ਪੰਜਾਬੀ ਜਿਹੜੀ ਹੈਗੀ ਆ ਉਹ ਤੁਹਾਨੂੰ ਉਸ ਦੀ ਨੌਲੇਜ ਹੋਣੀ ਚਾਹੀਦੀ ਹੈ। ਔਰ ਉਸ ਤੋਂ ਬਾਅਦ ਜੋ ਇਸ ਦੀ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੀ ਇੰਗਲਿਸ਼ ਜਿਹੜੀ ਹੈਗੀ ਆ ਤੁਸੀਂ ਸਹੀ ਤਰੀਕੇ ਨਾਲ ਬੋਲ ਸਕਦੇ ਹੋ, ਕੰਪਿਊਟਰ ਦੀ ਨੌਲੇਜ ਤੁਹਾਨੂੰ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਅਗਰ ਆਪਾਂ ਸੈਲਰੀ ਦੀ ਗੱਲ ਕਰੀਏ ਤਾਂ ਉੱਨੀ ਹਜ਼ਾਰ ਨੌ ਸੌ ਪਰ ਮੰਥ ਤੁਹਾਨੂੰ ਜਿਹੜੀ ਹੈ ਇਸ ਦੇ ਵਿੱਚ ਸੈਲਰੀ ਦਿੱਤੀ ਜਾਏਗੀ। ਦੂਸਰੀ ਪੋਸਟ ਦੀ ਗੱਲ ਕਰੀਏ ਤਾਂ ਨਰਸਿੰਗ ਸਿਸਟਰ ਦੀ ਇਹ ਪੋਸਟ ਹੈ, ਇਸ ਦੇ ਵਿੱਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਅਠਾਰਾਂ ਤੋਂ ਪੰਜਾਹ ਸਾਲ ਦੇ ਕੈਂਡੀਡੇਟ ਇਸ ਦੇ ਵਿੱਚ ਅਪਲਾਈ ਕਰ ਸਕਦੇ ਨੇ। ਇਹ ਵੀ ਜੋ ਪੋਸਟ ਹੈ ਇਸ ਦੇ ਵਿੱਚ ਵੀ ਤੇਰਾਂ ਹਜ਼ਾਰ ਚਾਰ ਸੌ ਛਿਆਲੀ ਰੁਪਏ ਤੁਹਾਡੀ ਪਰ ਮੰਥ ਤਨਖਾਹ ਜਿਹੜੀ ਹੈ ਉਹ ਰਹਿਣ ਵਾਲੀ ਹੈ। ਇਸ ਦੇ ਵਿੱਚ ਤੁਹਾਡੇ ਕੋਲੇ ਨਰਸਿੰਗ ਡਿਪਲੋਮਾ ਜਾਂ ਡਿਗਰੀ ਹੋਣੀ ਚਾਹੀਦੀ ਹੈ, ਪੰਜ ਇਅਰ ਦਾ ਐਕਸਪੀਰੀਅੰਸ ਅਗਰ ਤੁਹਾਡੇ ਕੋਲੇ ਹੈ ਤਾਂ ਤੁਸੀਂ ਇਸ ਪੋਸਟ ਦੇ ਲਈ ਅਪਲਾਈ ਜਿਹੜਾ ਹੈਗਾ ਉਹ ਕਰ ਸਕਦੇ ਹੋ। ਪਹਿਲੀਆਂ ਦੋ ਪੋਸਟਾਂ ਜੋ ਉੱਪਰ ਲਿਖੀਆਂ ਨੇ ਇਹਨਾਂ ਲਈ ਤੁਹਾਡਾ ਜਿਹੜਾ ਹੈਗਾ ਇੱਕ ਟੈਸਟ ਕੰਡਕਟ ਕਰਵਾਇਆ ਜਾਏਗਾ ਔਰ ਇਸ ਟੈਸਟ ਦੇ ਲਈ ਜੋ ਐਲ ਡੀ ਸੀ ਦਾ ਤੁਹਾਡਾ ਟੈਸਟ ਹੈ ਇਸ ਦੇ ਵਿੱਚ ਜਨਰਲ ਨੌਲੇਜ ਪੰਜ ਨੰਬਰਾਂ ਦੀ, ਜਨਰਲ ਇੰਗਲਿਸ਼ ਦਸ ਨੰਬਰਾਂ ਦੀ, ਬੇਸਿਕ ਮੈਥ ਦਸ ਨੰਬਰਾਂ ਦਾ ਅਤੇ ਜੋ ਸਬਜੈਕਟ ਟੈਸਟ ਹੋਏਗਾ ਤੁਹਾਡਾ ਪੱਚੀ ਨੰਬਰਾਂ ਦਾ ਆਏਗਾ। ਤਾਂ ਟੋਟਲ ਪੰਜਾਹ ਨੰਬਰਾਂ ਦਾ ਟੈਸਟ ਜਿਹੜਾ ਹੈਗਾ ਤੁਹਾਡਾ ਕੰਡਕਟ ਕਰਵਾਇਆ ਜਾਏਗਾ। ਫਰਦਰ ਡਿਟੇਲ ਦੀ ਗੱਲ ਕਰੀਏ ਤਾਂ ਐਲ ਡੀ ਸੀ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਉਹ ਸਕਿੱਲ ਟੈਸਟ ਵੀ ਜਿਹੜਾ ਇਹਦੇ ਵਿੱਚ ਹੋਏਗਾ, ਜਿਵੇਂ ਕਿ ਟਾਈਪਿੰਗ ਟੈਸਟ ਇੰਗਲਿਸ਼ ਦਾ ਹੋਏਗਾ ਜਿਹਦੇ ਵਿੱਚ ਦਸ ਨੰਬਰਾਂ ਦਾ ਇਹ ਟੈਸਟ ਹੋਏਗਾ। ਫਿਰ ਉਸ ਤੋਂ ਬਾਅਦ ਟਾਈਪਿੰਗ ਟੈਸਟ ਤੁਹਾਡੀ ਲੈਂਗੁਏਜ ਜਿਹੜੀ ਹੈਗੀ ਹੈ ਉਸ ਦਾ ਹੋਏਗਾ। ਦਸ ਨੰਬਰਾਂ ਦਾ ਇਹ ਜਿਹੜਾ ਹੈਗਾ ਟੈਸਟ ਹੋਏਗਾ। ਉਸ ਤੋਂ ਬਾਅਦ ਜਿਹੜਾ ਹੈਗਾ ਨੌਲੇਜ ਚੈੱਕ ਕੀਤੀ ਜਾਏਗੀ ਤੁਹਾਡੀ ਵੇਰੀਅਸ ਸਿੰਬਲ ਮੈਥਮੈਟਿਕਸ ਤੇ ਕਿਵੇਂ ਤੁਸੀਂ ਜਿਹੜੇ ਹੈਗੇ ਉਹ ਟਾਈਪ ਕਰ ਸਕਦੇ ਹੋ, ਤਾਂ ਉਹਦੇ ਵੀ ਦਸ ਨੰਬਰ ਹੋਣਗੇ। ਔਰ ਉਸ ਤੋਂ ਬਾਅਦ ਐਕਸਲ ਸ਼ੀਟ ਤੁਹਾਡੇ ਤੋਂ ਪ੍ਰਪੇਅਰ ਕਰਕੇ ਜਿਹੜੀ ਹੈਗੀ ਉਹ ਦੇਖੀ ਜਾਏਗੀ, ਜਿਸ ਦੇ ਦਸ ਨੰਬਰ ਹੋਣਗੇ। ਔਰ filling the document in files ਵਗੈਰਾ ਜੋ ਹੈ ਉਹ ਵੀ ਤੁਹਾਡੇ ਤੋਂ ਕਰਵਾ ਕੇ ਦੇਖਿਆ ਜਾਏਗਾ, ਤਾਂ ਦਸ ਨੰਬਰਾਂ ਦਾ ਇਹ ਹੋਏਗਾ, ਤਾਂ ਪੰਜਾਹ ਨੰਬਰਾਂ ਦਾ ਇਹ ਹੋਏਗਾ, ਤਾਂ ਟੋਟਲ ਸੌ ਨੰਬਰਾਂ ਦਾ ਟੈਸਟ ਤੁਹਾਡਾ ਐਲਡੀਸੀ ਦੇ ਵਿੱਚ ਲਿੱਤਾ ਜਾਏਗਾ। ਅਗਰ ਫਰਦਰ ਡਿਟੇਲ ਗੱਲ ਕਰੀਏ ਨਰਸਿੰਗ ਸਿਸਟਰ ਦੀ, ਤਾਂ ਇਸ ਦੇ ਵਿੱਚ ਤੁਹਾਡਾ ਜਿਹੜਾ ਹੈਗਾ ਬਰਨ ਐਂਡ ਬੇਸਿਕ ਡਰੈਸਿੰਗ the test ਹੋਏਗਾ ਕਿ ਕਿਵੇਂ ਤੁਸੀਂ ਡਰੈਸਿੰਗ ਵਗੈਰਾ ਕਰਦੇ ਹੋ, ਦਸ ਨੰਬਰ ਇਹਦੇ ਹੋਣਗੇ। ਫਿਰ ਉਸ ਤੋਂ ਬਾਅਦ ਜੋ ਮਤਲਬ ਅਲੱਗ-ਅਲੱਗ ਜੋ ਫੀਲਡ ਦੇ ਵਿੱਚ ਤੁਸੀਂ ਡਰੈਸਿੰਗ ਕਰਨੀ ਹੈ, ਟ੍ਰੀਟਮੈਂਟ ਕਰਨਾ ਹੈ, ਤਾਂ ਉਹਦੇ ਟੈਸਟ ਵਗੈਰਾ ਹੋਣਗੇ। ਪੰਜਾਹ ਨੰਬਰਾਂ ਦਾ ਮਤਲਬ ਇਹ ਟੈਸਟ ਜਿਹੜਾ ਹੈਗਾ ਉਹ ਤੁਹਾਡਾ ਨਰਸਿੰਗ ਸਿਸਟਰ ਦੇ ਵਿੱਚ ਹੋਏਗਾ। ਇਸ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ, ਜੋ ਦੋ ਸੌ ਪੰਜਾਹ ਰੁਪਏ ਤੁਹਾਡੀ ਫੀ ਰਹਿਣ ਵਾਲੀ ਹੈ ਐਸਸੀ ਐਸਟੀ ਦੇ ਲਈ, ਔਰ ਅਗਰ ਆਪਾਂ ਗੱਲ ਕਰੀਏ ਜਨਰਲ ਅਤੇ ਓਬੀਸੀ ਦੇ ਲਈ ਤਾਂ ਪੰਜ ਸੌ ਰੁਪਏ ਫੀ ਤੁਹਾਡੀ ਜਿਹੜੀ ਹੈਗੀ ਆ ਉਹ ਰਹਿਣ ਵਾਲੀ ਹੈ। ਇਸ ਦੇ ਵਿੱਚ ਤੁਸੀਂ ਜਿਹੜਾ ਹੈਗਾ ਇੱਕ ਡਿਮਾਂਡ ਡਰਾਫਟ ਜਿਹੜਾ ਹੈਗਾ ਉਹ ਤਿਆਰ ਕਰਕੇ ਸੈਂਡ ਕਰਨਾ ਹੋਏਗਾ ਪ੍ਰਿੰਸੀਪਲ ਸੈਨਿਕ ਸਕੂਲ ਕਪੂਰਥਲਾ ਨੂੰ, ਠੀਕ ਹੈ। ਔਰ ਇਹ ਜਿਹੜਾ ਹੈਗਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਵੀ ਇੱਥੇ ਦਿੱਤੀ ਹੈ, ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਵੀ ਡਾਊਨਲੋਡ ਜਿਹੜਾ ਹੈਗਾ ਉਹ ਕਰ ਸਕਦੇ ਹੋ। ਫਰਦਰ ਡਿਟੇਲ ਦੀ ਗੱਲ ਕਰੀਏ ਤਾਂ ਇੱਕ ਪੋਸਟ ਹੈ ਲੈਬ ਅਸਿਸਟੈਂਟ ਦੀ, ਇਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਇੱਕੀ ਤੋਂ ਲੈ ਕੇ ਪੈਂਤੀ ਸਾਲ ਤੱਕ, ਔਰ ਇੱਕ ਕੰਟਰੈਕਚੁਅਲ ਬੇਸਿਸ ਤੇ ਇੱਕ ਪੋਸਟ ਕੱਢੀ ਹੈ। ਚੌਂਤੀ ਹਜ਼ਾਰ ਇੱਕ ਸੌ ਸੱਤਰ ਰੁਪਏ ਪਰ ਮੰਥ ਤੁਹਾਨੂੰ ਜਿਹੜੀ ਹੈ ਉਹ ਸੈਲਰੀ ਦਿੱਤੀ ਜਾਏਗੀ। ਇਸ ਦੇ ਵਿੱਚ ਜੋ ਤੁਹਾਡੀ ਕੁਆਲੀਫਿਕੇਸ਼ਨ ਜਿਹੜੀ ਮੰਗੀ ਹੈ ਉਹ ਇੰਟਰਮੀਡੀਏਟ ਸਾਇੰਸ ਔਰ ਇਕੁਇਵਲੈਂਟ ਸਬਜੈਕਟ ਦੇ ਵਿੱਚ ਤੁਹਾਡੀ ਹੋਣੀ ਚਾਹੀਦੀ ਹੈ। ਲਾਸਟ ਡੇਟ ਇਸ ਦੀ ਸਬਮਿਸ਼ਨ ਐਪਲੀਕੇਸ਼ਨ ਕਰਨ ਦੀ ਤਿੰਨ ਮਈ ਦੋ ਹਜ਼ਾਰ ਚੌਵੀ ਜਿਹੜੀ ਹੈ ਰਹਿਣ ਵਾਲੀ ਹੈ। ਮਤਲਬ ਜੋ ਲੈਬ ਅਸਿਸਟੈਂਟ ਦੀ ਲਾਸਟ ਡੇਟ ਹੈ ਉਹ ਤਿੰਨ ਮਈ ਦੋ ਹਜ਼ਾਰ ਚੌਵੀ ਜਿਹੜੀ ਹੈ ਉਹ ਤੁਹਾਡੀ ਇਸ ਦੇ ਵਿੱਚ ਰਹਿਣ ਵਾਲੀ ਹੈ। ਇਸ ਦੇ ਵਿੱਚ ਵੀ ਜਨਰਲ ਕੈਟਾਗਰੀ ਦੇ ਲਈ, ਓਬੀਸੀ ਦੇ ਲਈ ਪੰਜ ਸੌ ਰੁਪਿਆ ਫੀ ਜਿਹੜੀ ਹੈ ਉਹ ਰੱਖੀ ਗਈ ਹੈ, ਔਰ ਐਸਸੀ ਐਸਟੀ ਦੇ ਲਈ ਜਿਹੜਾ ਉਹ ਦੋ ਸੌ ਪੰਜਾਹ ਰੁਪਿਆ ਫੀ ਜਿਹੜੀ ਤੁਹਾਡੀ ਉਹ ਰੱਖੀ ਗਈ ਹੈ। ਇਸ ਦੇ ਵਿੱਚ ਵੀ ਤੁਸੀਂ ਮਤਲਬ ਜੋ ਅਪਲਾਈ ਕਰਨਾ ਹੋਏਗਾ ਪ੍ਰਿੰਸੀਪਲ ਸੈਨਿਕ ਸਕੂਲ ਕਪੂਰਥਲਾ ਦੇ ਲਈ ਇਹ ਅਪਲਾਈ ਜਿਹੜਾ ਕਰਨਾ ਹੋਏਗਾ ਤਿੰਨ ਮਈ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਦੇ ਵਿੱਚ ਅਪਲਾਈ ਕਰਨਾ ਹੋਏਗਾ। ਇਹਨਾਂ ਨੇ ਆਪਣੀ ਅਫੀਸ਼ੀਅਲ ਵੈਬਸਾਈਟ ਦਿੱਤੀ ਹੈ, ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਫਰਦਰ ਡਿਟੇਲ, ਫਰਦਰ ਇਨਫੋਰਮੇਸ਼ਨ ਜਿਹੜੀ ਹੈ ਉਹ ਲੈ ਸਕਦੇ ਹੋ। ਅਗਰ ਪੋਸਟਾਂ ਦੀ ਗੱਲ ਕਰੀਏ ਤਾਂ ਸੈਨਿਕ ਸਕੂਲ ਕਪੂਰਥਲਾ ਪੰਜਾਬ ਦੀਆਂ ਇਹ ਪੋਸਟਾਂ ਨੇ। ਤਾਂ ਜਿਹੜੇ ਕੈਂਡੀਡੇਟ ਇਸ ਦੇ ਲਈ ਐਲੀਜੀਬਲ ਨੇ, ਜੋ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਨੇ, ਉਹ ਜ਼ਰੂਰ ਇਸ ਦੇ ਵਿੱਚ ਜਿਹੜਾ ਹੈਗਾ ਉਹ ਅਪਲਾਈ ਕਰ ਸਕਦੇ ਨੇ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank you.